ये क्या चीज है? ये कोई मंदिर है? यहाँ पर कैसे रहना, मतलब ਆਊਟ ਆਫ ਵੇ ਜਾ ਰਹੇ ਸੀ ਉਹ। ਉਹਨਾਂ ਦੇ ਪਿਤਾ ਬੋਲੇ, ਕਹਿੰਦੇ ਜੀ ये तो हमारा स्वर्ण मंदिर है, सिखों ने छीन लिया।
ਓਕੇ।
ਅੱਛਾ।
ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਤੁਹਾਡੇ ਮੁਲਾਜ਼ਮ ਬਰਛੇ ਲੈ ਲੈ ਖੜੇ ਨੇ। ਆਊਟ ਆਫ ਸਟੇਟ ਆ ਕੇ ਲੋਕ, ਮੈਨੂੰ ਨਹੀਂ ਪਤਾ ਉਹ ਕੀ ਚੀਜ਼ ਆ ਮੂੰਹ ਦੇ ਵਿੱਚ ਜਿਹੜਾ ਰੈੱਡ ਰੈੱਡ ਕਰ ਦਿੰਦਾ, ਚਬਾਈ ਜਾਂਦੇ, ਮੈਂ ਨਹੀਂ ਜਾਣਦੀ ਉਹਨੂੰ ਉਹ ਕੀ ਬਲਾ, ਪਰ ਉਹਨਾਂ ਦੇ ਮੂੰਹਾਂ ਦੇ ਵਿੱਚ ਉਹ ਸੀ। ਅੱਛਾ, ਅੱਧੀ ਰਾਤ 12:45 ਵਜੇ ਦਾ ਟਾਈਮ ਆ, ਉਹ ਕਿੱਥੇ ਉਹ ਡਿਸਕਾਰਡ ਕਰਨ ਜਾਣਗੇ? ਕਿਸੇ ਦੀ ਪੱਗ ਲਾਹ ਕੇ ਬਾਅਦ ਚ ਆਪਦੀ ਪੱਗ ਅਗਲੇ ਦੇ ਪੈਰਾਂ 'ਚ ਰੱਖ ਕੇ ਕਹੀਏ ਸਾਨੂੰ ਮਾਫ ਕਰ ਦੇ, ਕਿਸੇ ਦੇ ਵੱਟ ਕੇ ਮਾਰ ਕੇ ਚਪੇੜ ਤੇ ਬਾਅਦ ਚ ਅਗਲੇ ਨੂੰ ਪੁੱਛੀਏ ਤੇਰੇ ਦਰਦ ਤਾਂ ਨਹੀਂ ਹੋਇਆ, ਸੌਰੀ ਯਾਰ ਮੇਰੇ ਤੋਂ ਹੱਥ ਚੱਕਿਆ ਗਿਆ। ਸੋ ਇਹ ਚੀਜ਼ਾਂ ਜਾਣੇ ਅਣਜਾਣੇ ਚ ਗਲਤੀਆਂ ਨਹੀਂ, ਜਾਣੇ ਅਣਜਾਣੇ ਚ ਬੰਦਾ ਆਪਦੀ ਮਾਂ ਨੂੰ ਕਿਉਂ ਨਹੀਂ ਬੋਲ ਦਿੰਦਾ, ਆਪਦੀ ਭੈਣ ਨੂੰ ਕਿਉਂ ਨਹੀਂ ਬੋਲ ਦਿੰਦਾ, ਆਪਦੀ ਬੱਚੀ ਨੂੰ ਕਿਉਂ ਨਹੀਂ ਬੋਲ ਦਿੰਦਾ? ਦੂਸਰੇ ਦੀਆਂ ਧੀਆਂ ਭੈਣਾਂ ਜਾਂ ਔਰਤਾਂ ਨੂੰ ਬੋਲਣਾ ਸੌਖਾ। ਜਗੀਰ ਕੌਰ ਜੀ ਦਾ ਬਿਆਨ ਸੀ, ਬੜੇ ਕਰੜੇ ਸ਼ਬਦਾਂ ਦੇ ਵਿੱਚ ਉਹਨਾਂ ਨੇ ਧਾਮੀ ਸਾਹਿਬ ਨੂੰ ਲਿਆ, ਕਹਿੰਦੇ ਜੇ ਕਿਤੇ ਮੇਰੇ ਮੂੰਹ ਤੇ ਬੋਲਿਆ ਹੁੰਦਾ ਫਿਰ ਤੈਨੂੰ ਅਸੀਂ ਦੱਸ ਦਿੰਦੇ ਪਤਾ। ਜੋ ਕੁਝ ਹੋਇਆ ਬਾਦਲ ਪਰਿਵਾਰ ਦਾ, ਹੈਨਾ, ਉਹਦੇ ਪਿੱਛੇ ਅਸਤੀਫੇ ਵੀ ਸੀ, ਬਹੁਤ ਸਾਰੀਆਂ ਮੰਗਾਂ ਹੋਰ ਵੀ ਪੈਂਡਿੰਗ ਪਈਆਂ ਸੀ, ਹੈਨਾ। ਮੈਨੂੰ ਲੱਗਦਾ ਵੀ ਉਹਨਾਂ ਚੀਜ਼ਾਂ ਨੂੰ ਦਬਾਉਣ ਲਈ ਇੱਕ ਨਵੀਂ ਸਟੰਟਬਾਜ਼ੀ ਜਿਹੜੀ ਕ੍ਰੀਏਟ ਕੀਤੀ ਗਈ ਆ, ਵੀ ਕਿਤੇ ਨਾ ਕਿਤੇ ਉਹ ਜਿਹੜਾ ਮਸਲਾ ਉਹ ਕਿਤੇ ਨਾ ਕਿਤੇ ਜਾ ਕੇ, ਕਿਉਂਕਿ ਸਾਡੇ ਪੰਜਾਬੀਆਂ ਦੀ ਇਹ ਤਰਾਸਦੀ ਰਹੀ ਆ, ਜਦੋਂ ਕੋਈ ਨਵਾਂ ਮਸਲਾ ਉੱਭਰ ਕੇ ਆਉਂਦਾ, ਅਸੀਂ ਪੁਰਾਣੇ ਮਸਲੇ ਨੂੰ ਬੜੀ ਜਲਦੀ ਭੁੱਲ ਜਾਂਦੇ ਆ। ਅਸੀਂ ਪੁਰਾਣੇ ਜ਼ਖਮਾਂ ਨੂੰ ਬੜੀ ਜਲਦੀ ਭੁੱਲ ਜਾਂਦੇ ਆ। ਮੈਨੂੰ ਲੱਗਦਾ ਕਿਤੇ ਨਾ ਕਿਤੇ ਉਸ ਚੀਜ਼ ਨੂੰ ਲੁਕਾਉਣ ਲਈ ਇਹ ਇੱਕ ਨਵਾਂ ਪ੍ਰੋਪੇਗੈਂਡਾ ਰਚਿਆ ਜਾ ਰਿਹਾ। ਜਦੋਂ ਬੀਬਾ ਜਗੀਰ ਕੌਰ ਗਲਤ ਸੀ, ਮੈਂ ਹਿੱਕ ਠੋਕ ਕੇ ਉਹਨਾਂ ਨੂੰ ਵੀ ਗਲਤ ਕਿਹਾ ਸੀ। ਪਰ ਅੱਜ ਦੇਖੋ, ਮਾਫ ਕਰਨਾ, ਮੈਨੂੰ ਇਹ ਗੱਲ ਕਹਿਣੀ ਪੈ ਰਹੀ ਹੈ, ਬਹੁਤਿਆਂ ਦੇ ਹਾਜ਼ਮ ਨਹੀਂ ਹੋਣੀ। ਜਿਹੜੇ ਲਿਫਾਫਿਆਂ ਚੋਂ ਪ੍ਰਧਾਨ ਨਿਕਲਦੇ ਆ ਨਾ, ਆਖਰਕਾਰ ਉਹਨਾਂ ਪ੍ਰਧਾਨਾਂ ਦੇ ਜਿਹੜੇ ਕਾਰਜਕਾਲ ਤਾਂ ਉਹ ਇਸੇ ਤਰ੍ਹਾਂ ਦੀ ਹੁੰਦੀ ਹੈ। ਜੇ ਇੱਕ ਪ੍ਰਧਾਨ ਨਹੀਂ ਸਿਧਾਂਤ ਮੰਨ ਰਿਹਾ, ਆਮ ਲੋਕ ਕਿਵੇਂ ਮੰਨਣਗੇ? ਉੱਥੋਂ ਦੇ ਮੁਲਾਜ਼ਮ ਕਿਵੇਂ ਮੰਨਣਗੇ? ਜੇ ਇੱਕ ਪ੍ਰਧਾਨ ਆਪੇ ਤੋਂ ਬਾਹਰ ਹੋ ਰਿਹਾ ਤੇ ਦੂਸਰੇ ਲੋਕ ਕੀ ਕਰਨਗੇ?
ਚੈਨਲ ਨਾਲ ਜੁੜੀ ਦੇਸ਼ ਵਿਦੇਸ਼ ਦੀ ਸੰਗਤ ਨੂੰ ਫਤਿਹ ਪ੍ਰਵਾਨ ਹੋਏ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਕੱਲ ਤੋਂ ਲੈ ਕੇ ਇੱਕ ਆਡੀਓ ਵਾਇਰਲ ਹੋ ਰਹੀ ਹੈ ਤੇ ਉਸ ਆਡੀਓ ਦੇ ਵਿੱਚ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਬੀਬੀ ਜਗੀਰ ਕੌਰ ਪ੍ਰਤੀ ਬੋਲੀ ਗਈ ਸ਼ਬਦਾਵਲੀ ਚਰਚਾ ਦੇ ਵਿੱਚ ਹੈ। ਤੇ ਕੱਲੀ ਚਰਚਾ ਨਹੀਂ, ਨਾਲ ਹੈਰਾਨੀ ਵੀ ਹੁੰਦੀ ਆ ਕਿ ਏਡੇ ਸਰਮੌਰ ਸੰਸਥਾ ਦੇ ਪ੍ਰਧਾਨ, ਏਡੀ ਵੱਡੀ ਕੁਰਸੀ ਤੇ ਬੈਠਣ ਵਾਲੇ ਲੋਕ, ਏਡੇ ਵੱਡੇ ਅਹੁਦਿਆਂ ਤੇ ਬੈਠਣ ਵਾਲੇ ਲੋਕਾਂ ਦੀ ਸ਼ਬਦਾਵਲੀ ਇੰਨੀ ਘਟੀਆ ਕਿੱਦਾਂ ਹੋ ਸਕਦੀ ਹੈ? ਤੇ ਸਾਰੇ ਮਸਲੇ ਦੇ ਉੱਤੇ ਗੱਲਬਾਤ ਕਰਾਂਗੇ, ਕਿਉਂਕਿ ਕਿਸੇ ਵੀ ਔਰਤ ਦੇ ਪ੍ਰਤੀ ਬੋਲੇ ਗਏ ਸ਼ਬਦ, ਕਿਉਂਕਿ ਅਸੀਂ ਜਿਸ ਧਰਮ ਨੂੰ ਬਿਲੋਂਗ ਕਰਦੇ ਹਾਂ, ਸਾਡੇ ਧਰਮ ਦੇ ਵਿੱਚ ਔਰਤ ਨੂੰ ਬੜਾ ਮਹਾਨ ਦਰਜਾ ਦਿੱਤਾ ਗਿਆ, ਕਿਉਂਕਿ ਸਾਡੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਵਿੱਚ ਦਰਜ ਆ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਤੇ ਜਦੋਂ ਔਰਤ ਦੇ ਪ੍ਰਤੀ ਕੋਈ ਇਸ ਤਰੀਕੇ ਦੀ ਸ਼ਬਦਾਵਲੀ ਵਰਤੀ ਜਾਂਦੀ ਹੈ ਤੇ ਫਿਰ ਸਿੱਖਾਂ ਦੇ ਵਿੱਚ ਰੋਹ ਆਉਣਾ, ਸਿੱਖਾਂ ਦੇ ਵਿੱਚ ਰੋਸ ਜਾਗਣਾ ਇੱਕ ਆਮ ਗੱਲ ਆ। ਇਹ ਸਾਰੇ ਮਸਲੇ ਦੇ ਉੱਤੇ ਗੱਲਬਾਤ ਕਰਦੇ ਆ। ਭੈਣ ਰਮਨਦੀਪ ਕੌਰ ਮਰਖਾਈ ਸਾਡੇ ਨਾਲ ਨੇ, ਜਿਹੜੇ ਹਰ ਮਸਲੇ ਦੇ ਉੱਤੇ ਬੜੇ ਬੇਬਾਕਤਾ ਦੇ ਨਾਲ ਆਪਣੀ ਗੱਲ ਰੱਖਦੇ ਨੇ ਤੇ ਸਿਰਫ ਗੱਲ ਹੀ ਨਹੀਂ ਰੱਖਦੇ, ਗਰਾਊਂਡ ਦੇ ਉੱਤੇ ਵੀ ਬੜੇ ਬੇਬਾਕਤਾ ਦੇ ਨਾਲ ਵਿਚਰਦੇ ਨੇ। ਚੈਨਲ ਦੇ ਉੱਤੇ ਸਵਾਗਤ ਕਰ ਲੈਂਦੇ ਤੇ ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ। ਸਵਾਗਤ ਹੈ ਭੈਣ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਨਜ਼ਰੀਏ ਨਾਲ ਦੇਖਦੇ ਹੋ ਵਾਇਰਲ ਤੁਸੀਂ ਵੀ ਆਡੀਓ ਜਿਹੜੀ ਧਾਮੀ ਸਾਹਿਬ ਦੀ, ਉਹ ਸੁਣ ਲਈ ਹੋਣੀ ਹੈ, ਅਪਸ਼ਬਦ ਕਿਸ ਤਰੀਕੇ ਨਾਲ ਬੋਲੇ ਜਾ ਰਹੇ ਨੇ?
ਦੇਖੋ ਵੀਰ ਜੀ, ਪਹਿਲੀ ਗੱਲ ਤਾਂ ਬਹੁਤ ਦੁੱਖ ਵਾਲੀ ਗੱਲ ਆ ਕਿ ਅੱਜ ਵੀ ਅਸੀਂ ਬੇਸ਼ੱਕ ਕਹਿੰਦੇ ਆ ਕਿ ਔਰਤ ਮਰਦ ਦੇ ਬਰਾਬਰ ਆ, ਪਰ ਕਿਤੇ ਨਾ ਕਿਤੇ ਮਰਦ ਅੱਜ ਵੀ ਔਰਤ ਨੂੰ ਨੀਵਾਂ ਵਿਖਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡ ਰਿਹਾ। ਬਾਕੀ ਜੇ ਅਸੀਂ ਗੱਲ ਕਰੀਏ ਸਿੱਖ ਸਿਧਾਂਤਾਂ ਨੂੰ ਲੈ ਕੇ ਤੇ ਜਾਂ ਧਾਰਮਿਕ ਸਿੱਖਿਆ ਦੇ ਅਕੋਰਡਿੰਗ ਜੇਕਰ ਆਪਾਂ ਗੱਲ ਕਰੀਏ ਤਾਂ ਉਹਦੇ ਵਿੱਚ ਇਹ ਚੀਜ਼ ਸਾਡੇ ਸਾਹਮਣੇ ਦੇਖਣ ਨੂੰ ਆਉਂਦੀ ਹੈ ਕਿ ਪਹਿਲੇ ਪਾਤਸ਼ਾਹੀ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਔਰਤਾਂ ਦੀ ਜਿਹੜੀ ਬਹੁਤ ਇੱਜ਼ਤ ਕੀਤੀ ਗਈ ਹੈ, ਔਰਤਾਂ ਨੂੰ ਮਾਣ ਦਿੱਤਾ ਗਿਆ, ਵਡਿਆਈ ਦਿੱਤੀ ਗਈ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਜੇ ਗੱਲ ਕਰੀਏ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਜਿਨ੍ਹਾਂ ਨੇ ਰਾਜੇ ਮਹਾਰਾਜਿਆਂ ਵਰਗਿਆਂ ਨੂੰ ਜਨਮ ਦਿੱਤਾ ਹੋਵੇ, ਜਗ ਜਨਨੀ ਔਰਤ, ਉਹ ਕਿਵੇਂ ਮਾੜੀ ਹੋ ਸਕਦੀ ਆ? ਫਿਰ ਗੱਲ ਕਰੀਏ ਸਾਡੇ 'ਚ ਸਤੀ ਪ੍ਰਥਾ ਆਈ ਤੇ ਸਾਡੇ ਗੁਰੂ ਸਾਹਿਬਾਨਾਂ ਨੇ ਉਸ ਸਤੀ ਪ੍ਰਥਾ ਨੂੰ ਖਤਮ ਕੀਤਾ, ਔਰਤ ਨੂੰ ਮਰਦ ਦੇ ਬਰਾਬਰ ਜੀਣ ਦਾ ਅਧਿਕਾਰ ਦਿੱਤਾ ਗਿਆ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਧਾਮੀ ਸਾਹਿਬ ਜਿਹੜੇ ਹੈਗੇ ਆ, ਇਹ ਕਿਹੜੀ ਦੁਨੀਆ ਦੇ ਵਿੱਚ ਵਸ ਰਹੇ ਆ ਜਾਂ ਕਿਹੜਾ ਇਹਨਾਂ ਦੀ ਧੌਣ ਦੇ ਵਿੱਚ ਇਸ ਤਰ੍ਹਾਂ ਦਾ ਕਿੱਲਾ ਗੱਡਿਆ ਹੋਇਆ ਜਿਹੜਾ ਇਹਨਾਂ ਨੂੰ ਔਰਤ ਕਿਸੇ ਪੱਖ ਤੋਂ ਵੀ ਸਹੀ ਨਜ਼ਰ ਨਹੀਂ ਆਉਂਦੀ। ਸੋ ਅੱਜ ਜਦੋਂ ਆਡੀਓ ਵਾਇਰਲ ਹੁੰਦੀ ਆ, ਆਡੀਓ ਵਾਇਰਲ ਹੋਣ ਤੋਂ ਬਾਅਦ ਬਾਗੀ ਸੁਰਾਂ ਬਹੁਤ ਉੱਠੀਆਂ ਨੇ। ਕਹਿੰਦੇ ਵੀ ਜਿਹੜੀਆਂ ਉੱਥੇ ਮੇਨ ਵਰਕਰ ਸਾਹਿਬਾਨ ਨੇ, ਮੁਲਾਜ਼ਮ ਨੇ ਬੀਬੀਆਂ, ਉਹਨਾਂ ਨੂੰ ਵੀ ਕਾਫੀ ਇਹਨਾਂ ਵੱਲੋਂ ਅਪਸ਼ਬਦਾਵਲੀ ਬੋਲੀ ਜਾਂਦੀ ਆ, ਉੱਥੋਂ ਦੇ ਮੁਲਾਜ਼ਮਾਂ ਨੂੰ ਵੀ ਬੋਲੀ ਜਾਂਦੀ ਆ। ਧਾਮੀ ਸਾਹਿਬ ਅਕਸਰ ਹੀ ਆਪੇ ਤੋਂ ਬਾਹਰ ਹੋ ਜਾਂਦੇ ਆ। ਅੱਜ ਮੈਂ ਦੁਪਹਿਰੇ ਸੁਣ ਰਹੀ ਸੀ, ਬੀਬੀ ਜੰਗੀਰ ਕੌਰ ਜੀ ਦਾ ਬਿਆਨ ਸੀ, ਬੜੇ ਕਰੜੇ ਸ਼ਬਦਾਂ ਦੇ ਵਿੱਚ ਉਹਨਾਂ ਨੇ ਧਾਮੀ ਸਾਹਿਬ ਨੂੰ ਲਿਆ, ਕਹਿੰਦੇ ਜੇ ਕਿਤੇ ਮੇਰੇ ਮੂੰਹ ਤੇ ਬੋਲਿਆ ਹੁੰਦਾ ਫਿਰ ਤੈਨੂੰ ਅਸੀਂ ਦੱਸ ਦਿੰਦੇ ਪਤਾ। ਸੋ ਆਪਣੀ ਮਹਿਲਾ ਕਮਿਸ਼ਨ ਨੇ ਵੀ ਬਹੁਤ ਕਰੜੇ ਸ਼ਬਦਾਂ 'ਚ ਨਿੰਦਿਆ ਕੀਤੀ ਆ। ਉਹ ਕਹਿੰਦੇ ਵੀ ਇਸ ਤਰ੍ਹਾਂ ਦੇ ਇਨਸਾਨ ਨੂੰ ਤਾਂ ਮਤਲਬ ਕਿ ਪ੍ਰਧਾਨ ਦਾ ਅਹੁਦਾ ਮਿਲਣਾ ਹੀ ਨਹੀਂ ਸੀ ਚਾਹੀਦਾ, ਜਿਹੜਾ ਔਰਤਾਂ ਪ੍ਰਤੀ ਇੰਨੀ ਘਿਰਣਾ ਰੱਖਦਾ। ਸੋ ਗੱਲ ਇਹ ਨਹੀਂ ਕਿ ਸਮੇਂ-ਸਮੇਂ ਤੇ ਬੜੇ ਔਰਤਾਂ ਦੇ ਖਿਲਾਫ ਬੜੇ ਵਿਵਾਦਕ ਮੁੱਦੇ ਛਿੜਦੇ ਆਏ ਆ, ਪਰ ਇੱਕ ਧਾਰਮਿਕ ਸੰਸਥਾ ਦਾ ਮੁਖੀ ਹੋਵੇ, ਧਾਰਮਿਕ ਸੰਸਥਾ ਦਾ ਇੱਕ ਮੁਖੀ ਹੋਵੇ ਤੇ ਅਸੀਂ ਉੱਥੋਂ ਇੱਕ ਸਿੱਖਿਆ ਲੈ ਕੇ ਆਈਏ, ਮਤਲਬ ਕਿ ਇੱਕ ਪ੍ਰਧਾਨ ਸਾਹਿਬਾਨ ਦੀ ਕਾਲ ਆਵੇ ਜਾਂ ਇੱਕ ਉਹਦਾ ਬਿਆਨ ਆਉਂਦਾ ਤੇ ਲੋਕ ਉਹਨੂੰ ਬੜੀ ਗੌਰ ਨਾਲ ਸੁਣਦੇ ਆ, ਪਰ ਜਦੋਂ ਇੱਕ ਪ੍ਰਧਾਨ ਉੱਠ ਕੇ ਕਿਸੇ ਦੀ ਧੀ ਭੈਣ ਦੇ ਖਿਲਾਫ ਸ਼ਬਦ ਬੋਲੂਗਾ ਤੇ ਮੈਨੂੰ ਲੱਗਦਾ ਇਸ ਤੋਂ ਮੰਦਭਾਗੀ ਗੱਲ ਨਹੀਂ ਹੋਰ ਕੋਈ ਹੋ ਸਕਦੀ। ਸੋ ਇਹ ਜਿਹੜੀ ਹਰਕਤ ਕੀਤੀ ਆ ਧਾਮੀ ਸਾਹਿਬ ਨੇ, ਬਹੁਤ ਨਿੰਦਣਯੋਗ ਆ। ਕਹਿੰਦੇ ਹੁੰਦੇ ਆ ਨਾ ਕਿ ਕਈ ਵਾਰੀ ਇਨਸਾਨ ਆਪਾ ਗਵਾ ਬੈਠਦਾ, ਪਰ ਆਪਾ ਕਦੋਂ ਗਵਾਉਂਦਾ? ਜਦੋਂ ਉਹਦੇ ਪਿੱਛੇ ਇੱਕ ਪ੍ਰੈਸ਼ਰਾਈਜ਼ ਗਰੁੱਪ ਹੁੰਦਾ। ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਦੇਖਣ ਨੂੰ ਮਿਲੀਆਂ ਵੀ ਜਿਹੜਾ ਧਾਮੀ ਸਾਹਿਬ ਬੋਲ ਰਹੇ ਆ, ਕਿਤੇ ਨਾ ਕਿਤੇ ਧਾਮੀ ਸਾਹਿਬ ਆਪ ਨਹੀਂ ਬੋਲ ਰਹੇ, ਉਹਨਾਂ ਦੇ ਮਗਰ ਕੋਈ ਤਾਕਤ ਬੋਲ ਰਹੀ ਆ। ਦੇਖੋ, ਜੋ ਅਕਾਲ ਤਖਤ ਸਾਹਿਬ ਤੇ ਹੋਇਆ, ਜਿਸ ਤਰ੍ਹਾਂ ਬਾਦਲ ਪਰਿਵਾਰ ਨੂੰ ਤਨਖਾਹੀਆ ਕਰਾਰ ਕੀਤਾ ਗਿਆ, ਜੋ ਕੁਝ ਹੋਇਆ ਬਾਦਲ ਪਰਿਵਾਰ ਦਾ, ਹੈਨਾ, ਉਹਦੇ ਪਿੱਛੇ ਅਸਤੀਫੇ ਵੀ ਸੀ, ਬਹੁਤ ਸਾਰੀਆਂ ਮੰਗਾਂ ਹੋਰ ਵੀ ਪੈਂਡਿੰਗ ਪਈਆਂ ਸੀ, ਹੈਨਾ। ਮੈਨੂੰ ਲੱਗਦਾ ਵੀ ਉਹਨਾਂ ਚੀਜ਼ਾਂ ਨੂੰ ਦਬਾਉਣ ਲਈ ਇੱਕ ਨਵੀਂ ਸਟੰਟਬਾਜ਼ੀ ਜਿਹੜੀ ਕ੍ਰੀਏਟ ਕੀਤੀ ਗਈ ਆ, ਵੀ ਕਿਤੇ ਨਾ ਕਿਤੇ ਉਹ ਜਿਹੜਾ ਮਸਲਾ ਉਹ ਕਿਤੇ ਨਾ ਕਿਤੇ ਜਾ ਕੇ, ਕਿਉਂਕਿ ਸਾਡੇ ਪੰਜਾਬੀਆਂ ਦੀ ਇਹ ਤਰਾਸਦੀ ਰਹੀ ਆ, ਜਦੋਂ ਕੋਈ ਨਵਾਂ ਮਸਲਾ ਉੱਭਰ ਕੇ ਆਉਂਦਾ, ਅਸੀਂ ਪੁਰਾਣੇ ਮਸਲੇ ਨੂੰ ਬੜੀ ਜਲਦੀ ਭੁੱਲ ਜਾਂਦੇ ਆ। ਅਸੀਂ ਪੁਰਾਣੇ ਜ਼ਖਮਾਂ ਨੂੰ ਬੜੀ ਜਲਦੀ ਭੁੱਲ ਜਾਂਦੇ ਆ। ਮੈਨੂੰ ਲੱਗਦਾ ਕਿਤੇ ਨਾ ਕਿਤੇ ਉਸ ਚੀਜ਼ ਨੂੰ ਲੁਕਾਉਣ ਲਈ ਇਹ ਇੱਕ ਨਵਾਂ ਪ੍ਰੋਪੇਗੈਂਡਾ ਰਚਿਆ ਜਾ ਰਿਹਾ।
ਜਿੱਦਾਂ ਮਿਸਟਰ ਧਾਮੀ ਮਾਫੀ ਵੀ ਮੰਗਦੇ ਆ ਤੇ ਨਾਲ ਇਹ ਵੀ ਕਹਿੰਦੇ ਆ ਕਿ ਜਾਣੇ ਅਣਜਾਣੇ ਦੇ ਵਿੱਚ ਹੋ ਗਿਆ। ਜਾਣੇ ਅਣਜਾਣੇ ਦੇ ਵਿੱਚ ਕਿਸੇ ਨੂੰ ਗਾਲਾਂ ਕੱਢੀਆਂ ਜਾ ਸਕਦੀਆਂ?
ਤੁਸੀਂ ਇਹ ਦੇਖੋ ਬਾਈ ਜੀ, ਕਿਸੇ ਦੀ ਪੱਗ ਲਾਹ ਕੇ ਬਾਅਦ ਚ ਆਪਦੀ ਪੱਗ ਅਗਲੇ ਦੇ ਪੈਰਾਂ 'ਚ ਰੱਖ ਕੇ ਕਹੀਏ ਸਾਨੂੰ ਮਾਫ ਕਰ ਦੇ, ਕਿਸੇ ਦੇ ਵੱਟ ਕੇ ਮਾਰ ਕੇ ਚਪੇੜ ਤੇ ਬਾਅਦ ਚ ਅਗਲੇ ਨੂੰ ਪੁੱਛੀਏ ਤੇਰੇ ਦਰਦ ਤਾਂ ਨਹੀਂ ਹੋਇਆ, ਸੌਰੀ ਯਾਰ ਮੇਰੇ ਤੋਂ ਹੱਥ ਚੱਕਿਆ ਗਿਆ। ਸੋ ਇਹ ਚੀਜ਼ਾਂ ਜਾਣੇ ਅਣਜਾਣੇ ਚ ਗਲਤੀਆਂ ਨਹੀਂ। ਜਾਣੇ ਅਣਜਾਣੇ ਚ ਬੰਦਾ ਆਪਦੀ ਮਾਂ ਨੂੰ ਕਿਉਂ ਨਹੀਂ ਬੋਲ ਦਿੰਦਾ? ਆਪਦੀ ਭੈਣ ਨੂੰ ਕਿਉਂ ਨਹੀਂ ਬੋਲ ਦਿੰਦਾ? ਆਪਦੀ ਬੱਚੀ ਨੂੰ ਕਿਉਂ ਨਹੀਂ ਬੋਲ ਦਿੰਦਾ? ਦੂਸਰੇ ਦੀਆਂ ਧੀਆਂ ਭੈਣਾਂ ਜਾਂ ਔਰਤਾਂ ਨੂੰ ਬੋਲਣਾ ਸੌਖਾ। ਸੋ ਜਿੱਥੇ ਜਿਹੜੀ ਚੀਜ਼ ਗਲਤ ਆ, ਦੇਖੋ ਅੱਜ ਤੱਕ ਤੁਸੀਂ ਕਾਫੀ ਚੈਨਲਾਂ ਤੇ ਮੇਰੀਆਂ ਕਵਰਿੰਗ ਕੀਤੀਆਂ, ਤੁਹਾਡੇ ਚੈਨਲ ਕਰਦੇ ਰਹੇ ਆ। ਮੈਂ ਜਿੱਥੇ ਵੀ ਕੋਈ ਗਲਤ ਆ, ਮੈਂ ਗਲਤ ਦੇ ਖਿਲਾਫ ਜਿਹੜੀ ਆਵਾਜ਼ ਬੁਲੰਦ ਕਰਦੀ ਆ। ਜਦੋਂ ਬੀਬਾ ਜਗੀਰ ਕੌਰ ਗਲਤ ਸੀ, ਮੈਂ ਹਿੱਕ ਠੋਕ ਕੇ ਉਹਨਾਂ ਨੂੰ ਵੀ ਗਲਤ ਕਿਹਾ ਸੀ। ਪਰ ਅੱਜ ਦੇਖੋ, ਮਾਫ ਕਰਨਾ, ਮੈਨੂੰ ਇਹ ਗੱਲ ਕਹਿਣੀ ਪੈ ਰਹੀ ਹੈ, ਬਹੁਤਿਆਂ ਦੇ ਹਾਜ਼ਮ ਨਹੀਂ ਹੋਣੀ। ਜਿਹੜੇ ਲਿਫਾਫਿਆਂ ਚੋਂ ਪ੍ਰਧਾਨ ਨਿਕਲਦੇ ਆ ਨਾ, ਆਖਰਕਾਰ ਉਹਨਾਂ ਪ੍ਰਧਾਨਾਂ ਦੇ ਜਿਹੜੇ ਕਾਰਜਕਾਲ ਤਾਂ ਉਹ ਇਸੇ ਤਰ੍ਹਾਂ ਦੀ ਹੁੰਦੀ ਹੈ।
ਜੇ ਕਾਬਲੀਅਤ ਵੇਖ ਕੇ ਚੁਣੇ ਗਏ ਹੁੰਦੇ ਤਾਂ ਸ਼ਾਇਦ
ਜੀ ਬਿਲਕੁਲ ਜੀ, ਬਿਲਕੁਲ। ਜੇ ਕਾਬਲੀਅਤ ਦੇ ਤੌਰ ਤੇ ਚੁਣੇ ਜਾਂਦੇ ਤਾਂ ਮੈਨੂੰ ਲੱਗਦਾ ਅਕਾਲ ਤਖਤ ਸਾਹਿਬ ਆ ਜਿਹੜਾ, ਇਹ ਸਾਡਾ ਸਿਰਮੋਰ ਆ, ਸਾਡੀ ਸਿੱਖਾਂ ਦੀ ਸੁਪਰੀਮ ਕੋਰਟ ਆ। ਅਕਾਲ ਤਖਤ ਤੋਂ ਹੋਇਆ ਹੁਕਮ ਅੱਜ ਤੱਕ ਆਲਾ ਨਹੀਂ ਗਿਆ। ਤੇ ਮੈਂ ਕਹਿੰਦੀ ਆ ਵੀ ਧਾਮੀ ਸਾਹਿਬ ਅੱਜ ਤੱਕ ਉਧਰਲੇ ਪਾਸੇ ਨੂੰ ਰੁੱਖ ਨਹੀਂ ਕਰਦੇ, ਨਵਾਂ ਹੀ ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ, ਇਹ ਬਿਆਨ ਹੀ ਇਸ ਤਰ੍ਹਾਂ ਦੇ ਦੇ ਰਹੇ ਆ ਵੀ ਕਮਾਲ ਆ ਇਹਨਾਂ ਚੀਜ਼ਾਂ ਦੀ।
2 ਦਸੰਬਰ
ਅੱਜ ਤੱਕ ਸਾਡੇ ਤੋਂ ਇੱਕ ਜਿਹੜਾ ਸ਼੍ਰੋਮਣੀ ਕਮੇਟੀ ਦਾ ਚੈਨਲ ਤਾਂ ਚਲਾਇਆ ਨਹੀਂ ਗਿਆ।
ਹਾਂ।
ਅਸੀਂ ਔਰਤਾਂ ਦੇ ਉੱਤੇ ਤਾਨਾਕਸ਼ੀ ਕਰ ਰਹੇ ਹਾਂ, ਸਾਡੇ ਤੋਂ ਇਹ ਚੈਨਲ ਤਾਂ ਚਲਾਇਆ ਨਹੀਂ ਗਿਆ। ਸੈਕੰਡ ਨੰਬਰ ਤੇ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਜਿਹੜੀ ਪਵਿੱਤਰ ਧਰਤੀ ਆ, ਪਵਿੱਤਰ ਨਗਰੀ ਆ ਦਰਬਾਰ ਸਾਹਿਬ, ਉਹਦੇ ਵਿੱਚ ਜਿੰਨੇ ਵੀ ਆਊਟ ਆਫ ਸਟੇਟ ਆਉਂਦੇ ਆ, ਪੰਜਾਬੀਆਂ ਨੂੰ ਤਾਂ ਫੜ ਵੀ ਲੈਂਦੇ ਆ, ਕੁੱਟ ਵੀ ਦਿੰਦੇ ਆ, ਬੜਾ ਕੁਛ ਕਰਦੇ ਆ।
ਜੀ।
ਮੈਂ ਪਿਛਲੇ ਦਿਨੀਂ ਦਰਬਾਰ ਸਾਹਿਬ ਦੇ ਵਿੱਚ ਸੇਵਾ ਸੁੱਖੀ ਸੀ ਤੇ ਮੈਂ ਉਹ ਸੇਵਾ ਦੇ ਦੌਰਾਨ ਪਰਿਕਰਮਾ ਦੇ ਵਿੱਚ ਪਈ ਸੀ। ਮੇਰੇ ਕੋਲੇ ਸੁਲਤਾਨਪੁਰ ਦੀ ਮਾਤਾ, ਦੋ ਮਾਤਾਵਾਂ ਪਈਆਂ ਸੀ। ਉੱਥੇ ਆਊਟ ਆਫ ਸਟੇਟ ਕਾਫੀ ਜਿਹੜੇ ਲੋਕ ਉੱਥੇ ਆ ਕੇ ਬੈਠ ਗਏ ਤੇ ਉਹਨਾਂ ਦੇ ਬੱਚੇ ਜਿਹੜੇ ਮਤਲਬ ਕਿ 12 ਸਾਲ ਤੋਂ ਲੈ ਕੇ 17-18 ਸਾਲ ਦੀ ਏਜ ਤੱਕ ਸੀ।
ਜੀ।
ਉਹ ਪੁੱਛਦੇ ਕਿ ये पानी है ਜਿਹੜਾ, ये पानी है, इसके साथ हम हाथ मुंह धो लें? ਆਪਦੇ ਬਾਪ ਨੂੰ ਕੁਐਸਚਨ ਕਰਦੇ ਆ, ਕਾਫੀ ਜਾਣਿਆਂ ਦੇ ਪਿਓ ਸੀ ਉੱਥੇ। अच्छा, ये क्या चीज है? ये कोई मंदिर है? यहाँ पर कैसे रहना, मतलब ਆਊਟ ਆਫ ਵੇ ਜਾ ਰਹੇ ਸੀ ਉਹ। ਉਹਨਾਂ ਦੇ ਪਿਤਾ ਬੋਲੇ, ਕਹਿੰਦੇ ਜੀ, ये तो हमारा स्वर्ण मंदिर है, सिखों ने छीन लिया।
ਓਕੇ।
ਅੱਛਾ।
ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਤੁਹਾਡੇ ਮੁਲਾਜ਼ਮ ਬਰਛੇ ਲੈ ਲੈ ਖੜੇ ਨੇ। ਆਊਟ ਆਫ ਸਟੇਟ ਆ ਕੇ ਲੋਕ, ਮੈਨੂੰ ਨਹੀਂ ਪਤਾ ਉਹ ਕੀ ਚੀਜ਼ ਆ ਮੂੰਹ ਦੇ ਵਿੱਚ ਜਿਹੜਾ ਰੈੱਡ ਰੈੱਡ ਕਰ ਦਿੰਦਾ, ਚਬਾਈ ਜਾਂਦੇ, ਮੈਂ ਨਹੀਂ ਜਾਣਦੀ ਉਹਨੂੰ ਉਹ ਕੀ ਬਲਾ, ਪਰ ਉਹਨਾਂ ਦੇ ਮੂੰਹਾਂ ਦੇ ਵਿੱਚ ਉਹ ਸੀ।
ਅੱਛਾ।
ਅੱਛਾ, ਅੱਧੀ ਰਾਤ 12:45 ਵਜੇ ਦਾ ਟਾਈਮ ਆ, ਉਹ ਕਿੱਥੇ ਉਹ ਡਿਸਕਾਰਡ ਕਰਨ ਜਾਣਗੇ?
ਹਾਂ।
ਇਹ ਚੀਜ਼ਾਂ ਵਿਚਾਰਨ ਵਾਲੀਆਂ। ਅੱਛਾ, ਉਹ ਤੁਸੀਂ ਕਹਿੰਦੇ ਆ ਕਿ ਇੱਥੇ ਪੈਂਟ ਕਮੀਜ਼ ਪਾ ਸਕਦੇ, ਖੁੱਲੇ ਵਾਲ ਲੈ ਲੈ, ਉਹ ਅਦਰ ਸਟੇਟ ਦੇ ਲੋਕ ਆਣ ਆਣ ਕੇ ਪਰਿਕਰਮਾ ਦੇ ਵਿੱਚ ਸੈਲਫੀਆਂ ਲੈ ਰਹੇ ਆ। ਧਾਮੀ ਸਾਹਿਬ, ਨਜ਼ਰ ਉਹਨਾਂ ਲੋਕਾਂ ਤੇ ਮਾਰਨ ਵਾਲੀ ਆ, ਨਾ ਕਿ ਤੁਸੀਂ ਆਪਸ ਦੇ ਵਿੱਚ ਡਹਿ ਡਹਿ ਮਰੋ। ਸਿੱਖ ਧਰਮ ਨੂੰ ਢਾਹ ਨਾ ਲਾਓ। ਸਿੱਖ ਧਰਮ ਦੇ ਵਿੱਚ ਆਣ ਕੇ ਉਹਨਾਂ ਲੋਕਾਂ ਦੇ ਵਿੱਚ ਸ਼ਾਮਲ ਨਾ ਹੋ ਜਿਹੜੇ ਲੋਕਾਂ ਨੇ ਹਮੇਸ਼ਾ ਸਿੱਖ ਧਰਮ ਨੂੰ ਢਾਹ ਲਾਈ ਆ। ਸਿੱਖ ਧਰਮ ਨੂੰ ਦੇ ਸਿਧਾਂਤਾਂ ਨੂੰ ਮੰਨੋ। ਜੇ ਇੱਕ ਪ੍ਰਧਾਨ ਨਹੀਂ ਸਿਧਾਂਤ ਮੰਨ ਰਿਹਾ, ਆਮ ਲੋਕ ਕਿਵੇਂ ਮੰਨਣਗੇ? ਉੱਥੋਂ ਦੇ ਮੁਲਾਜ਼ਮ ਕਿਵੇਂ ਮੰਨਣਗੇ?
ਬਿਲਕੁਲ।
ਜੇ ਇੱਕ ਪ੍ਰਧਾਨ ਆਪੇ ਤੋਂ ਬਾਹਰ ਹੋ ਰਿਹਾ, ਤੇ ਦੂਸਰੇ ਲੋਕ ਕੀ ਕਰਨਗੇ?
ਬਿਲਕੁਲ।
ਆਪੇ ਤੋਂ ਬਾਹਰ ਵੀ ਔਨ ਰਿਕਾਰਡ ਹੋ ਰਹੇ ਆ।
ਬਿਲਕੁਲ ਜੀ।
ਮੰਨ ਲਓ ਵੀ ਪਤਾ ਹੈ ਪੱਤਰਕਾਰ ਦੇ ਨਾਲ ਗੱਲ ਕਰਦੇ ਪਏ ਆ।
ਬਿਲਕੁਲ ਜੀ।
ਉਹ ਵੀ ਔਨ ਰਿਕਾਰਡ ਆ। ਔਨ ਰਿਕਾਰਡ ਅਜਿਹੀ ਸ਼ਬਦਾਵਲੀ ਆ ਤੇ ਆਫ ਰਿਕਾਰਡ ਕਿਸ ਤਰੀਕੇ ਦੀ ਹੋਈ?
ਬਿਲਕੁਲ। ਨਹੀਂ, ਤੁਸੀਂ ਦੇਖਿਆ ਨਹੀਂ, ਜਦੋਂ ਧਾਮੀ ਸਾਹਿਬ ਦੂਸਰਾ ਨਹੀਂ ਦੁਬਾਰਾ ਇਹ ਪ੍ਰਧਾਨ ਸਾਹਿਬ ਬਣਾਏ ਜਾ ਰਹੇ ਆ, ਜਦੋਂ VOTING ਹੋ ਰਹੀ ਆ, ਉਦੋਂ ਵੀ ਉੱਥੇ ਆਪੇ ਤੋਂ ਬਾਹਰ ਹੋਏ ਸੀ। ਸਿਰਫ ਇੰਨਾ ਵੀ ਉਹ ਮੀਡੀਆ ਤੇ ਵਾਇਰਲ ਨਹੀਂ ਹੋਈ ਇੰਨੀ ਉਹ ਚੀਜ਼। ਜਦੋਂ ਵਾਇਰਲ ਨਹੀਂ ਹੋਈ, ਉਹ ਲੋਕਾਂ ਨੂੰ ਪਤਾ ਨਹੀਂ ਲੱਗਾ। ਸੋ ਦੇਖੋ, ਅੱਜ ਕੱਲ ਅਸੀਂ ਇਹ ਨਹੀਂ ਕਹਿੰਦੇ, ਦੇਖੋ, ਸਾਬਤ ਸੂਰਤ ਬਣਨ ਦੇ ਨਾਲ ਤੁਸੀਂ ਚੰਗੇ ਨਹੀਂ। ਤੁਹਾਡਾ ਜੇ ਆਤਮਾ ਸ਼ੁੱਧ ਆ ਨਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜੇ ਅਸੀਂ ਆਪੇ ਨੂੰ ਪਛਾਣਾਂਗੇ ਨਾ, ਪ੍ਰਮਾਤਮਾ ਤਾਂ ਤੁਹਾਡੇ ਅੰਦਰ ਆ। ਜੇ ਅਸੀਂ ਭੈ ਰੱਖ ਕੇ ਗੱਲ ਕਰਾਂਗੇ ਨਾ, ਤਾਂ ਉਹਦਾ ਜਿਹੜਾ ਰਿਜ਼ਲਟ ਆ ਉਹ ਵਧੀਆ ਨਿਕਲੂਗਾ, ਸਕਾਰਾਤਮਕ ਨਤੀਜੇ ਨਿਕਲਣਗੇ। ਦੇਖੋ, ਅਸੀਂ ਇੱਕ ਐਜ਼ ਏ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਜੋ ਸਾਡੀਆਂ ਊਣਤਾਈਆਂ ਅਸੀਂ ਜਾਂ ਜੋ ਸਾਡੇ ਮੁਲਾਜ਼ਮਾਂ ਦੇ ਵਿੱਚ ਊਣਤਾਈਆਂ, ਉਹਨਾਂ ਨੂੰ ਅਸੀਂ ਦੂਰ ਨਹੀਂ ਕਰ ਰਹੇ। ਅੱਛਾ, ਫਿਰ ਤੁਸੀਂ ਦੇਖੋ ਵੀ ਦਰਬਾਰ ਸਾਹਿਬ ਜਦੋਂ ਆਪਾਂ ਅੰਦਰ ਜਾਂਦੇ ਆ, ਗੁਰੂ ਰਾਮਦਾਸ ਜੀ ਦੇ ਦਰਸ਼ਨਾਂ ਲਈ ਜਾਂਦੇ ਆ, ਕਈ ਬਜ਼ੁਰਗ ਇਸ ਤਰ੍ਹਾਂ ਦੇ ਆ ਜਿਹੜੇ ਲਾਚਾਰ ਆ, ਜਿਹੜੇ ਉੱਥੇ ਖੜੇ ਆ, ਉਹ ਇੰਨੀ ਕੁ ਬੇਇੱਜ਼ਤੀ ਕਰਦੇ ਉਹਨਾਂ ਦੀ। ਇਹ ਖੁਦ ਮੇਰੇ ਕੰਨੀਂ ਸੁਣੀਆਂ ਹੋਈਆਂ ਗੱਲਾਂ ਹੈ, ਖੁਦ ਦੇਖੀਆਂ ਹੋਈਆਂ ਗੱਲਾਂ ਨੇ। ਅੱਛਾ, ਜੇ ਕੋਈ ਲੀਡਰ ਆਉਂਦਾ, ਉਹਨੂੰ ਬੜੀ ਆਦਰਤਾ ਦੇ ਨਾਲ ਪਰਲੇ ਪਾਸੇ, ਜੇ ਤੁਸੀਂ ਬਜ਼ੁਰਗਾਂ ਨੂੰ ਲੰਘਣ ਦੇ ਦਿਓ, ਇੱਕ ਰਸਤਾ ਬਜ਼ੁਰਗਾਂ ਲਈ ਬਣਾ ਦਿਓ। ਤਿੰਨ ਆ ਰਸਤੇ, ਇੱਕ ਆਉਣ ਦਾ, ਦੋ ਜਾਣ ਦੇ ਆ, ਵਿਚਾਲੜੀ ਜਿਹੜੀ ਲਾਈਨ ਉਹ ਕੱਲੇ ਬਜ਼ੁਰਗਾਂ ਲਈ ਕਰ ਦਿਓ। ਨੌਜਵਾਨ ਤਾਂ ਫਿਰ ਵੀ ਹੈਂਡੀਕੈਪਟ ਲਈ ਕਰ ਦਿਓ, ਬਜ਼ੁਰਗਾਂ ਲਈ ਕਰ ਦਿਓ। ਕਿਉਂਕਿ ਜਿਹੜਾ ਵੀ ਦੂਰ ਤੋਂ ਜਾਂਦਾ ਨਾ, ਗੁਰੂ ਰਾਮਦਾਸ ਜੀ ਮੇਰੇ ਇਸ ਤਰ੍ਹਾਂ ਦੇ, ਉਹ ਨਿਆਸਰਿਆਂ ਦੇ ਆਸਰੇ ਆ, ਨਿਆਸਰਿਆਂ ਦੇ ਆਸਰੇ ਆ ਉਹ। ਤੇ ਜੇ ਹੁਣ ਸਾਡੀਆਂ ਉੱਥੋਂ ਦੀਆਂ ਕਮੇਟੀਆਂ ਮੌਜੂਦਾ ਮਾੜੀਆਂ ਹੋ ਜਾਣਗੀਆਂ, ਤੇ ਹਾਂ, ਇਹ ਨਹੀਂ ਪ੍ਰਮਾਤਮਾ ਸਾਰਾ ਵੇਂਹਦਾ, ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦੀ ਆ। ਦੇਖੋ, ਜੇ ਅਸੀਂ ਗੱਲ ਕਰੀਏ ਮਾਤਾ ਗੁਜਰ ਕੌਰ ਤੋਂ ਲੈ ਕੇ, ਜਿਹੜੀ ਕਹਿੰਦੀ ਮੈਂ ਮਾਂ ਗੁਜਰੀ ਆ, ਪਲ ਪਲ ਵਿੱਚ ਗੁਜਰੀ ਆ, ਪੋਤੇ ਵਾਰ ਕੇ ਗੁਜਰੀ ਆ, ਮੈਂ ਮਾਂ ਗੁਜਰੀ ਆ, ਹੈਨਾ? ਜਿਹਨੇ ਸਰਬੰਸ ਵਾਰਤਾ, ਜਿਹਨੇ ਪਤੀ ਵਾਰਤਾ, ਪੋਤੇ ਵਾਰਤੇ, ਹੈਨਾ? ਕਿੱਡਾ ਜੇਰਾ ਸੀ ਉਸ ਮਾਤਾ ਦਾ, ਉਹਨੂੰ ਕਿੰਨੀ ਅੱਜ ਅਸੀਂ ਅਦਬ ਦੇ ਨਾਲ ਬੁਲਾਉਂਦੇ। ਜੇ ਅਸੀਂ ਕਹੀਏ ਵੀ ਅਸੀਂ ਮਾਂ ਗੁਜਰੀ ਦੇ ਪੁੱਤ ਆ, ਤੇ ਮਾਂ ਗੁਜਰੀ ਤਾਂ ਨਹੀਂ ਸੀ ਕਹਿੰਦੀ ਧੀਆਂ ਭੈਣਾਂ ਨੂੰ ਗਲਤ ਕਹੋ। ਜੇ ਅਸੀਂ ਗੱਲ ਕਰੀਏ ਮਾਤਾ ਭਾਗ ਕੌਰ ਦੀ, ਮੈਦਾਨੇ ਜੰਗ 'ਚ ਜੂਝੀ, ਹਜ਼ੂਰ ਸਾਹਿਬ ਤੱਕ ਉਹ ਲੜਦੀ ਗਈ, ਗੁਰੂ ਸਾਹਿਬਾਨ ਦੇ ਨਾਲ ਰਹੀ। ਜੇ ਗੱਲ ਕਰੀਏ ਮਾਤਾ ਸਾਹਿਬ ਕੌਰ ਦੀ, ਮਾਤਾ ਜੀਤਾਂ ਦੀ ਗੱਲ ਕੀਤੀ ਜਾਵੇ, ਜੇ ਝਾਂਸੀ ਦੀ ਰਾਣੀ ਦੀ ਗੱਲ ਕੀਤੀ ਜਾਵੇ, ਮਦਰ ਟਰੇਸਾ ਦੀ। ਹੁਣ ਧਾਮੀ ਸਾਹਿਬ ਤਾਂ ਇਹ ਗੱਲ ਕਹਿ ਕੇ ਕਹਿਤਾ ਵੀ ਹਾਂਜੀ ਮੈਂ ਮਾਫੀ ਮੰਗਦਾ, ਜਾਣੇ ਅਣਜਾਣੇ ਚ ਮੈਂ ਆਪਾ ਗਵਾ ਬੈਠਾ। ਗੱਲ ਇਹ ਆ ਕਿ ਧਾਮੀ ਸਾਹਿਬ, ਅੱਜ ਔਰਤਾਂ, ਅੱਜ ਨਹੀਂ, ਮੁੱਢ ਕਦੀਮ ਤੋਂ ਸਿਰਫ ਸਾਡੀਆਂ ਔਰਤਾਂ ਇਹ ਆ ਕਿ ਅਸੀਂ ਚੁੱਲ੍ਹੇ ਦਾ ਵੱਟਾ ਬਣ ਕੇ ਰਹਿ ਗਈਆਂ। ਅਸੀਂ ਆਪਦੇ ਪਰਿਵਾਰਕ ਮੋਹ ਮਾਇਆ ਜਾਲ ਚੋਂ ਬਾਹਰ ਨਹੀਂ ਨਿਕਲ ਸਕੀਆਂ। ਕਿਉਂ? ਔਰਤ ਨੂੰ ਦੇਖੋ, ਪ੍ਰਮਾਤਮਾ ਦੇ ਨਾਲ ਮਾਂ ਦਾ ਕੰਪੈਰੀਜ਼ਨ ਕਿਉਂ ਕੀਤਾ ਗਿਆ? ਪਿਓ ਦਾ ਨਾ ਕੀਤਾ ਗਿਆ, ਭਰਾ ਦਾ ਨਾ ਕੀਤਾ ਗਿਆ, ਪੁੱਤ ਦਾ ਨਾ ਕੀਤਾ ਗਿਆ।
ਮਾਂ ਦਾ ਹੀ ਕੀਤਾ ਗਿਆ, ਕਿਉਂਕਿ ਮਾਂ ਉਹ ਚੀਜ਼ ਹੈ ਜਿਹੜੀ ਆਪਦੇ ਚੋਂ ਇੱਕ ਨਵੀਂ ਜ਼ਿੰਦਗੀ ਪੈਦਾ ਕਰਦੀ ਹੈ। ਕਹਿੰਦੇ ਔਰਤ ਸੰਪੂਰਨ ਔਰਤ ਉਦੋਂ ਬਣਦੀ ਹੈ ਜਦੋਂ ਉਹ ਮਾਂ ਬਣਦੀ ਹੈ।
ਬਿਲਕੁਲ।
ਤੇ ਅੱਜ ਮੈਂ ਕਹਿੰਦੀ ਆ ਵੀ ਧਾਮੀ ਸਾਹਿਬ ਨੇ ਇੱਕ ਜੰਗੀਰ ਕੌਰ ਨੂੰ ਗਾਲ ਨਹੀਂ ਕੱਢੀ, ਉਹਨੇ ਹਰ ਉਸ ਮਾਂ ਦੀ ਕੁੱਖ ਨੂੰ ਵੀ ਗਾਲ ਕੱਢੀ ਹੈ ਜਿਹਨੀਆਂ ਮਾਵਾਂ ਦੇ ਕੁੱਖੋਂ ਇਸ ਤਰ੍ਹਾਂ ਦੇ
ਮੈਂ ਉਹ ਗਾਲ ਦਾ ਜ਼ਿਕਰ ਤਾਂ ਨਹੀਂ ਕਰਦਾ, ਨਾਲ ਔਰਤ ਕਹਿ ਕੇ ਕੱਢੀ ਗਈ, ਤੁਸੀਂ ਨੋਟ ਕੀਤਾ ਹੋਣਾ।
ਬਿਲਕੁਲ, ਮੈਂ ਦੇਖੀ ਹਾਂ, ਤੇ ਮੈਂ ਇੱਥੇ ਧਾਮੀ ਸਾਹਿਬ ਨੂੰ ਇੱਕ ਗੱਲ ਕਹਿਣੀ ਚਾਹੁੰਦੀ ਹਾਂ, ਧਾਮੀ ਸਾਹਿਬ 50% ਰਾਖਵਾਂਕਰਨ, ਅੱਜ ਮੇਰੀ ਗੱਲ ਲਿਖ ਲਾ ਤੂੰ, 50% ਰਾਖਵਾਂਕਰਨ ਔਰਤਾਂ ਦਾ, ਜੇ ਸਮਾਜ ਦੀ ਨੀਂਵ ਰੱਖੀ ਆ ਨਾ, ਔਰਤ ਤੋਂ ਬਿਨਾਂ ਕੱਲਾ ਮਰਦ ਰੱਖ ਨਹੀਂ ਸੀ ਸਕਦਾ।
ਔਰਤ ਕਹਿ ਕੇ ਗਾਲ ਕੱਢੀ ਗਈ।
ਅੱਜ ਔਰਤ ਬਰਾਬਰ ਦੀ ਭਾਗੀਦਾਰ ਆ। ਉਹ ਸਮਾਂ ਲੰਘ ਗਿਆ ਜਦੋਂ ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ।
ਬਿਲਕੁਲ, ਅੱਜ ਜੇ
ਅੱਜ ਔਰਤ ਮੋਢੇ ਨਾਲ ਮੋਢਾ ਲਾ ਕੇ ਚੱਲਦੀ ਆ।
ਬਿਲਕੁਲ, ਹੁਣ ਵੀ ਜਿਹੜਾ ਯੁੱਗ ਚੱਲਦਾ, ਜੇ ਦੇਖੀਏ ਤੇ ਔਰਤਾਂ ਕਿਸੇ ਗੱਲੋਂ ਘੱਟ ਹੈ ਵੀ ਨਹੀਂ ਭੈਣ ਜੀ।
ਬਿਲਕੁਲ ਵੀਰ ਜੀ।
ਹਰ ਇੱਕ ਪਹਿਲੂ ਦੇ ਵਿੱਚ ਅੱਗੇ ਰਹੀਆਂ। ਜੇ ਜਹਾਜ਼ ਉਡਾਉਣ ਦੀ ਗੱਲਬਾਤ ਕਰੀਏ ਤੇ ਸਾਡੀਆਂ ਭੈਣਾਂ ਜਹਾਜ਼ ਵੀ ਉਡਾਉਂਦੀਆਂ ਨੇ, ਪਾਇਲਟ ਵੀ ਹੈਗੀਆਂ।
ਪਾਇਲਟ ਵੀ ਆ, ਸਾਡੀਆਂ ਭੈਣਾਂ ਚੰਦ ਤੱਕ ਗਈਆਂ, ਕਲਪਨਾ ਚਾਵਲਾ ਵਰਗੀਆਂ, ਪੜਾਂ 'ਚ ਗਈਆਂ ਔਰਤਾਂ।
ਬਿਲਕੁਲ, ਬਹੁਤ ਤਰੱਕੀ ਕੀਤੀ ਹੈ। ਕਿਤੇ ਅਜਿਹੀ ਘਬਰਾਹਟ ਵਿੱਚ ਤਾਂ ਨਹੀਂ ਕਿਤੇ ਧਾਮੀ ਸਾਹਿਬ ਬੁਖਲਾਹਟ ਹੋ ਗਏ ਵੀ ਕਿਤੇ ਆ 2 ਦਸੰਬਰ ਤੋਂ ਲੈ ਕੇ ਜਦੋਂ ਦੀ ਸਜ਼ਾ ਲੱਗੀ ਹੈ ਜਾਂ ਨਰਾਇਣ ਸਿੰਘ ਚੌੜੇ ਨੇ ਅਜਿਹਾ ਉੱਥੇ ਕਾਰਨਾਮਾ ਕਰ ਦਿੱਤਾ, ਉਸ ਗੱਲ ਤੋਂ ਘਬਰਾਏ ਹੋਏ ਕਿਤੇ ਸੰਤੁਲਨ ਜਿਹੜਾ ਦਿਮਾਗ ਦਾ ਉਹ ਗਵਾ ਬੈਠੇ ਹੋਣ, ਹੁਣ ਸਮਝ ਹੀ ਨਹੀਂ ਆਉਂਦੀ ਵੀ ਸਾਡੀ ਪਾਰਟੀ ਦਾ ਵੀ ਕੀ ਹਾਲ ਹੋ ਗਿਆ, ਅਸੀਂ ਵੀ ਕਟਹਿਰੇ ਵਿੱਚ ਖੜੇ ਹੋ ਗਏ, ਕਿਤੇ ਦਿਮਾਗ ਹੀ ਨਹੀਂ ਕੰਮ ਕਰਦਾ, ਅਜਿਹਾ ਤਾਂ ਨਹੀਂ ਕੋਈ ਤੁਹਾਨੂੰ ਲੱਗਦਾ
ਬਾਈ ਜੀ, ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ ਵੀ ਇਹ ਪ੍ਰਾਪੋਗੰਡਾ ਵੀ ਹੋ ਸਕਦਾ। ਸੁਖਬੀਰ ਬਾਦਲ ਦੀਆਂ ਜਿਹੜੀਆਂ ਕੀਤੀਆਂ ਹੋਈਆਂ ਗਲਤੀਆਂ, ਉਹਨਾਂ ਤੇ ਪਰਦਾ ਪਾਉਣ ਲਈ, ਜਨਤਾ ਦਾ ਧਿਆਨ ਦੂਜੇ ਪਾਸੇ ਖਿੱਚਣ ਵਾਸਤੇ ਜਾਣ ਬੁੱਝ ਕੇ ਵੀ ਕੀਤੀ ਹੋ ਸਕਦੀ ਹੈ ਗਲਤੀ। ਇਹ ਵੀ ਹੋ ਸਕਦਾ ਕਿ ਹੁਣ ਕੁਰਸੀ ਜਾਂਦੀ ਦਿਸਦੀ ਹੋਵੇ, ਕੁਝ ਵੀ ਹੋ ਸਕਦਾ।
2 ਤਰੀਕ ਦਾ ਜ਼ਿਕਰ ਸੁਖਵੰਤ ਸਿੰਘ ਹੋਣਾਂ ਨੇ ਕਰ ਹੀ ਲਿਆ। 2 ਤਰੀਕ ਨੂੰ ਵੀ ਜਿਹੜੀ ਗੱਲਬਾਤ ਚੱਲੀ, ਬੜੇ ਗੁਨਾਹ ਜਿਹੜੇ ਹੈਗੇ ਆ ਉਹ ਕਬੂਲੇ ਤੇ ਕਹਿਣ ਦੀ ਕੋਸ਼ਿਸ਼ ਕੀਤੀ ਜਾਣੇ ਅਣਜਾਣੇ ਦੇ ਵਿੱਚ। ਤੇ ਅੱਜ ਧਾਮੀ ਸਾਹਿਬ ਵੀ ਗਾਲਾਂ ਕੱਢ ਕੇ ਕਹੀ ਜਾਂਦੇ ਜਾਣੇ ਅਣਜਾਣੇ ਦੇ ਵਿੱਚ, ਕਿ ਇਹ ਅਕਾਲੀ ਦਲ ਦੇ ਹਿੱਸੇ ਹੀ ਆਇਆ ਵਾ। ਵੈਸੇ ਤਾਂ ਅਕਾਲੀ ਦਲ ਤਾਂ ਜਿਹੜਾ ਹੈਗਾ ਉਹ ਬੜੀ ਸਿਰਮੌਰ ਆ, ਸਾਡੀ ਜਥੇਬੰਦੀ ਆ ਅਕਾਲੀ, ਹਰ ਬੰਦਾ ਅਕਾਲੀ ਆ ਜਿਹੜਾ ਉਸ ਦਰ ਘਰ ਨੂੰ ਜਾ ਕੇ ਮੰਨਦਾ ਆ।
ਬਿਲਕੁਲ, ਬਿਲਕੁਲ।
ਕੋਈ ਪਾਰਟੀ ਦੇ ਮੁਹਤਾਜ ਨਹੀਂ ਹੈਗੇ ਅਕਾਲੀ ਕਿਸੇ ਦੇ ਵੀ।
ਬਿਲਕੁਲ, ਬਿਲਕੁਲ।
ਪਰ ਜਿਹੜਾ ਅਕਾਲੀ ਦਲ ਬਾਦਲ ਆ, ਇਹ ਇਹਨਾਂ ਦੇ ਹਿੱਸੇ ਆਹੀ ਆਇਆ, ਗਲਤੀ ਕਰੋ ਤੇ ਫਿਰ ਕਹੋ ਜਾਣੇ ਅਣਜਾਣੇ ਦੇ ਵਿੱਚ ਹੋ ਗਈ। ਜੇ ਬਹਿਬਲ ਕਲਾਂ ਦੇ ਵਿੱਚ ਸਿੰਘ ਸ਼ਹੀਦ ਕੀਤੇ ਜਾਣੇ ਅਣਜਾਣੇ ਦੇ ਵਿੱਚ, ਜੇ ਗੁਰੂ ਦੇ ਅੰਗ ਰੋਲੇ ਜਾਣੇ ਅਣਜਾਣੇ ਦੇ ਵਿੱਚ, ਜੇ ਪੰਜਾਬ ਦੇ ਪੁੱਤਰਾਂ ਨੂੰ ਕਤਲ ਕਰਨ ਵਾਲੇ ਲੋਕਾਂ ਨੂੰ ਵੱਡੇ ਅਹੁਦਿਆਂ ਤੇ ਬਿਠਾਇਆ ਜਾਣੇ ਅਣਜਾਣੇ ਵਿੱਚ, ਹੁਣ ਬੀਬੀਆਂ ਨੂੰ ਗਾਲਾਂ ਕੱਢੀਆਂ ਜਾਣੇ ਅਣਜਾਣੇ ਦੇ ਵਿੱਚ।
ਦੇਖੋ ਬਾਈ ਜੀ, ਇਹਨਾਂ ਨੂੰ ਅਕਾਲੀ ਨਹੀਂ ਕਿਹਾ ਜਾ ਸਕਦਾ, ਇਹਨਾਂ ਨੂੰ ਬਾਦਲ ਘਰਾਣਾ ਹੀ ਕਿਹਾ ਜਾ ਸਕਦਾ।
ਜੀ।
ਕਿਉਂਕਿ ਅਕਾਲੀ ਆ ਨਾ ਜਿਹੜੇ, ਉਹ ਬੜੀ ਉੱਚੀ ਤੇ ਸੁੱਚੀ ਪਦਵੀ ਦੇ ਮਾਲਕ ਆ।
ਜੀ।
ਮੰਨਦੇ ਆ ਸ਼੍ਰੋਮਣੀ ਅਕਾਲੀ ਦਲ ਸਾਡੀ ਇੱਕ ਖੇਤਰੀ ਪਾਰਟੀ ਆ।
ਜੀ।
ਪਰ ਖੇਤਰੀ ਪਾਰਟੀ ਦੇ ਵਿੱਚ ਕੁਝ ਇਸ ਤਰ੍ਹਾਂ ਦੀਆਂ ਹਸਤੀਆਂ ਆਣ ਕੇ ਰਲ ਗਈਆਂ ਜਿਨ੍ਹਾਂ ਨੇ ਇੱਕ ਪਰਿਵਾਰਕ ਪਾਰਟੀ ਬਣਾ ਲਿਆ। ਖੇਤਰੀ ਪਾਰਟੀ ਤਾਂ ਰਹਿਣ ਨਹੀਂ ਦਿੱਤਾ। ਅੱਛਾ, ਜਿਸ ਟਾਈਮ ਇਹਨਾਂ ਨੇ, ਮੈਂ ਤੁਹਾਨੂੰ ਅੱਜ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਦੱਸਦੀ ਹਾਂ, ਜਿਸ ਦਿਨ ਅਕਾਲ ਤਖਤ ਸਾਹਿਬ ਤੋਂ ਇਹਨਾਂ ਨੂੰ ਤਨਖਾਹੀਆ ਕਰਾਰ ਕੀਤਾ ਗਿਆ, ਇਹਨਾਂ ਨੇ ਆਪਦੇ ਗੁਨਾਹ ਮੰਨ ਲਏ, ਉਸ ਦਿਨ ਮੇਰੇ ਮਨ 'ਚ ਇੱਕ ਸੀ, ਮੈਂ ਕਿਹਾ ਮਣਾ, ਮੇਰੀ ਤੇ ਤੁਹਾਨੂੰ ਪਤਾ ਮਜੀਠੀਏ ਦੀ ਟੱਕਰ ਰਹੀ। ਮੇਰੇ ਮਨ 'ਚ ਇੱਕ ਚੀਜ਼ ਆਈ, ਮੈਂ ਕਿਹਾ ਵੀ ਜੇ ਇਹ ਸੁਧਰਦੇ ਆ ਨਾ ਤੇ ਸ਼੍ਰੋਮਣੀ ਅਕਾਲੀ ਦਲ ਸਾਡੀ ਇੱਕ ਖੇਤਰੀ ਪਾਰਟੀ ਆ, ਅਸੀਂ ਮੁੜ ਤੋਂ ਇਸ ਪਾਰਟੀ ਨੂੰ ਪ੍ਰਮੋਟ ਕਰਾਂਗੇ। ਇਕੱਲੇ ਮੇਰੇ ਨਹੀਂ ਸੀ, 50% ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਚੀਜ਼ ਸੀਗੀ ਕਿ ਨਹੀਂ, ਸ਼੍ਰੋਮਣੀ ਅਕਾਲੀ ਦਲ ਸਾਡੀ ਇੱਕ ਖੇਤਰੀ ਪਾਰਟੀ ਆ, ਅਸੀਂ ਇਸ ਪਾਰਟੀ ਨੂੰ ਮੁੜ ਤੋਂ ਪ੍ਰਮੋਟ ਕਰਨਾ। ਪਰ ਇਨ ਫਿਊਚਰ ਜਦੋਂ ਉਹ ਤਨਖਾਹੀਏ ਕਰਾਰ ਕੀਤੇ ਗਏ, ਪੰਜ ਪਿਆਰਿਆਂ ਦੀ ਗੱਲ ਹੀ ਨਹੀਂ ਕੀਤੀ। ਪੰਜ ਪਿਆਰਿਆਂ ਨੂੰ ਵੀ ਤਾਂ ਤਨਖਾਹੀਆ ਕਰਾਰ ਕਰਕੇ ਕੱਢਿਆ ਗਿਆ ਸੀ।
ਬਿਲਕੁਲ।
ਅੱਛਾ, ਬਹੁਤ ਸਾਰੇ ਇਸ ਤਰ੍ਹਾਂ ਦੇ ਜਿਹੜੇ ਮਸਲੇ ਸੀ ਜਿਹੜੇ ਉੱਥੇ ਉਭਾਰੇ ਹੀ ਨਹੀਂ ਗਏ, ਜਿਹੜੇ ਉੱਥੇ ਜਿਨ੍ਹਾਂ ਮਸਲਿਆਂ ਦੀ ਲੋੜ ਸੀ ਉਭਾਰਨ ਦੀ, ਉਹ ਉਭਾਰੇ ਨਹੀਂ ਗਏ। ਪਰ ਫਿਰ ਵੀ ਲੋਕਾਂ ਨੇ ਇਹ ਚੀਜ਼ ਨੂੰ ਕਬੂਲ ਲਿਆ ਸੀ, ਚਲੋ ਇਹਨਾਂ ਨੇ ਅਕਾਲ ਤਖਤ ਸਾਹਿਬ ਤੇ ਮੰਨ ਲਿਆ, ਅਕਾਲ ਤਖਤ ਸਾਹਿਬ ਤੋਂ ਵੱਡੀ ਕੋਈ ਸੁਪਰੀਮ ਕੋਰਟ ਨਹੀਂ। ਜੇ ਬੰਦੇ ਹਜੇ ਵੀ ਮਨਾਂ 'ਚ ਖੋਟ ਰੱਖਣਗੇ ਨਾ, ਇਹਨਾਂ ਨੂੰ ਗੁਰੂ ਰਾਮਦਾਸ ਜੀ ਨੇ ਪਛਾਣ ਲਿਆ। ਇਹਨਾਂ ਨੂੰ ਅਕਾਲ ਤਖਤ ਸਾਹਿਬ ਜੀ ਨੇ ਇਹੋ ਜਿਹੀਆਂ ਸਜ਼ਾਵਾਂ ਦੇਣੀਆਂ। ਗਏ ਸੀ ਸੁਖਬੀਰ ਬਾਦਲ ਸਾਹਿਬ ਵੀ ਛੇਤੀ ਫੈਸਲਾ ਕਰੋ, ਕੀ ਰਿਜ਼ਲਟ ਨਿਕਲੇ ਉਹਨਾਂ ਦੇ? ਸੋ ਕਹਿਣ ਦਾ ਭਾਵ ਇਹੀ ਆ ਕਿ ਔਰਤ ਕੋਈ ਵੀ ਹੈ, ਔਰਤ ਹੋਣਾ ਇੱਕ, ਮੈਂ ਅੱਜ ਕਹਿੰਦੀ ਆ ਕਿ ਔਰਤ ਹੋਣਾ ਇੱਕ ਮਾਣ ਵਾਲੀ ਗੱਲ ਆ, ਇੱਕ ਪ੍ਰਾਊਡ ਵਾਲੀ ਗੱਲ ਆ। ਕੋਈ ਮਰਦ ਸਾਨੂੰ ਆਪਦੇ ਤੋਂ ਬੱਚਾ ਜੰਮ ਕੇ ਵਿਖਾ ਦੇ। ਠੀਕ ਆ, ਔਰਤ ਦੇ ਤੇ ਮਰਦ ਦੇ ਸੁਮੇਲ ਤੋਂ ਬਾਅਦ ਬਿਨਾਂ ਸੰਤਾਨ ਨਹੀਂ ਹੋ ਸਕਦੀ, ਪਰ ਇੱਕ ਮਾਂ ਜਿਹੜੀ 9 ਮਹੀਨੇ ਆਪਦੇ ਖੂਨ 'ਚ ਬੱਚਾ ਸਿੰਜਦੀ ਆ, ਇੱਕ ਮਾਂ ਜਦੋਂ ਜਨਮ ਦਿੰਦੀ ਉਹਦੇ ਸਿਰਹਾਣੇ ਖੱਪਣ ਪਿਆ ਹੁੰਦਾ, ਪਤਾ ਨਹੀਂ ਉਹਨੇ ਜਿਉਂਦੀ ਲੇਬਰ ਰੂਮ ਚੋਂ ਬਾਹਰ ਵੀ ਆਉਣਾ ਜਾਂ ਨਹੀਂ, ਪਤਾ ਨਹੀਂ ਉਹਨੇ ਜਿਹੜੀ ਨਵੀਂ ਜ਼ਿੰਦਗੀ ਨੂੰ ਜਨਮ ਦੇਣਾ ਉਹਨੇ ਉਹਨੂੰ ਵੇਖਣਾ ਵੀ ਹੈ ਜਾਂ ਨਹੀਂ, ਪਰ ਉਹ ਫਿਰ ਵੀ ਇਹ ਰਿਸਕ ਲੈਂਦੀ ਆ।
ਬਿਲਕੁਲ।
ਕਿਉਂ? ਕਿਉਂਕਿ ਉਹਨੂੰ ਪਤਾ ਵੀ ਇਹਦੇ ਬਿਨਾਂ ਨਾ ਤਾਂ ਸਮਾਜ 'ਚ ਮੇਰਾ ਰੁਤਬਾ, ਨਾ ਘਰ 'ਚ ਮੇਰਾ ਰੁਤਬਾ।
ਬਿਲਕੁਲ।
ਤੇ ਫਿਰ ਇਸ ਤਰ੍ਹਾਂ ਦੀਆਂ ਔਰਤਾਂ ਨੂੰ ਅਪਸ਼ਬਦਾਵਲੀ ਬੋਲਣੀ। ਅਸੀਂ ਤਾਂ ਕਹਿੰਦੇ ਸੀ ਵੀ ਜਿਹੜੇ ਆ ਮੀਡੀਆ ਤੇ ਟਰੋਲ ਕਰਦੇ ਆ ਫੇਕ ਆਈਡੀਆਂ ਬਣਾ ਕੇ ਧੀਆਂ ਭੈਣਾਂ ਨੂੰ, ਉਹ ਬਹੁਤ ਗਲਤ ਗੱਲ ਆ। ਅਸੀਂ ਤਾਂ ਹਜੇ ਸੋਚ ਰਹੇ ਸੀ ਵੀ ਅਸੀਂ ਵੀ ਅਕਾਲ ਤਖਤ ਸਾਹਿਬ ਤੇ ਜਾ ਕੇ ਪੇਸ਼ ਹੋਣਾ, ਅਸੀਂ ਵੀ ਲਿਖ ਕੇ ਦੇਣਾ ਵੀ ਧੀਆਂ ਭੈਣਾਂ ਨੂੰ ਐਡੀ ਭੱਦੀ ਸ਼ਬਦਾਵਲੀ ਬੋਲੀ ਜਾਂਦੀ ਆ, ਪਰ ਅਸੀਂ ਦੇਣਾ ਕਿਹਦੇ ਅੱਗੇ ਆ?
ਪ੍ਰਧਾਨ ਸਾਹਿਬ ਤਾਂ ਆਪ ਹੀ ਇਹਨਾਂ ਹਰਕਤਾਂ ਦੇ ਉੱਤਰ ਆਏ।
ਇੱਕ ਦਿਨ ਅਸੀਂ ਕਿਸੇ ਅਕਾਲੀ ਦਲ ਦੇ ਬੰਦੇ ਦੀ ਇੰਟਰਵਿਊ ਕੀਤੀ, ਬੁਲਾਰਾ ਸੀਗਾ। ਤੇ ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ, ਕਹਿੰਦੇ ਵੀ ਜਿਹੜੀ ਬੀਬਾ ਹਰਸਿਮਰਤ ਕੌਰ ਬਾਦਲ ਆ ਤੇ ਉਹਦੇ ਪ੍ਰਤੀ ਜਿਹੜੀ ਬੜੀ ਘਟੀਆ ਸ਼ਬਦਾਵਲੀ ਸੋਸ਼ਲ ਮੀਡੀਆ ਦੇ ਉੱਤੇ ਬੋਲੀ ਜਾਂਦੀ ਹੈ। ਤੇ ਉਹ ਸਾਡੇ ਪ੍ਰੋਗਰਾਮ ਦੇ ਵਿੱਚ ਪਿਆ ਵੀ ਹੋਇਆ, ਅਸੀਂ ਵੀ ਕਿਹਾ ਕਿ ਬੜੀ ਮਾੜੀ ਗੱਲ ਆ। ਬੇਸ਼ੱਕ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਹਣਾਂ ਦੀ ਪਤਨੀ ਹੈ, ਪਰ ਹੈ ਤਾਂ ਇੱਕ ਔਰਤ ਆ, ਹੈ ਤਾਂ ਇੱਕ ਮਾਂ ਆ, ਇੱਕ ਭੈਣ ਆ, ਹਨਾ, ਇੱਕ ਧੀ ਹੈ। ਅਸੀਂ ਕਿਹਾ ਵੀ ਨਹੀਂ ਬੋਲਣੀ ਚਾਹੀਦੀ ਯਾਰ। ਅਸੀਂ ਉਸ ਗੱਲ ਨੂੰ ਆਪਦੇ ਮੀਡੀਆ ਦੇ ਰਾਹੀਂ ਵੀ ਅਸੀਂ ਵੀ ਕਿਹਾ, ਆਪਦੇ ਇਹਦੇ ਵਿੱਚ ਕਿਹਾ ਵੀ ਨਹੀਂ ਹੋਣਾ ਚਾਹੀਦਾ। ਪਰ ਹੁਣ ਬੀਬੀ ਦੇ ਪ੍ਰਤੀ ਉਹਨਾਂ ਦਾ ਅਕਾਲੀ ਦਲ ਹੀ ਬੋਲੀ ਜਾਂਦਾ।
ਅਕਾਲੀ ਦਲ ਹੀ ਬੋਲੀ ਜਾਂਦਾ। ਤੁਸੀਂ ਦੇਖੋ ਬਾਈ ਜੀ, ਮੈਂ ਵੀ ਨਾ ਬਹੁਤ ਸਾਰੇ ਕਹਿ ਦਿੰਦੇ ਆ, ਭੈਣ ਜੀ ਜਿਹੜੀਆਂ ਇੰਸਟਾਗ੍ਰਾਮ ਤੇ ਕੁੜੀਆਂ ਐਂ ਕਰਦੀਆਂ, ਐਂ ਕਰਦੀਆਂ, ਉਹਨਾਂ ਕੁੜੀਆਂ ਬਾਰੇ ਕੁਝ ਬੋਲੋ। ਮੈਂ ਉਹਨਾਂ ਨੂੰ ਫਿਰ ਵੀ ਪਿਆਰ ਨਾਲ ਉਹਨਾਂ ਕੁੜੀਆਂ, ਕਿਉਂਕਿ ਬਾਈ ਜੀ ਜਿਹੜਾ ਬੰਦਾ ਦਰਦ ਚੋਂ ਲੰਘਿਆ ਨਾ, ਉਹਨੂੰ ਦਰਦ ਦਾ ਅਹਿਸਾਸ ਪਤਾ।
ਬਿਲਕੁਲ।
ਹੋਣਗੀਆਂ ਕੁੜੀਆਂ ਵਿੱਚੋਂ ਫੇਮ ਲੈਣ ਦੀਆਂ ਮਾਰੀਆਂ, ਪਰ ਬਹੁਤੀਆਂ ਕੁੜੀਆਂ ਦੇ ਘਰਾਂ ਦੀ ਗਰੀਬੀ ਤੇ ਲਾਚਾਰੀ ਤੇ ਬੇਬਸੀ ਉਹਨਾਂ ਤੋਂ ਹੀ ਕੁਝ ਕਰਾ ਰਹੀ ਹੈ। ਕਿਹੜੀ ਧੀ ਦਾ ਜੀ ਕਰਦਾ ਵੀ ਮੈਂ ਮੀਡੀਆ ਤੇ ਆਵਾਂ? ਕਿਹੜੀ ਧੀ ਦਾ ਜੀ ਕਰਦਾ ਵੀ ਮੈਂ ਆਪਣੇ ਆਪ ਦੀ ਨੁਮਾਇਸ਼ ਕਰਾਂ? ਮੈਂ ਉਹਨਾਂ ਧੀਆਂ ਨੂੰ ਵੀ ਸਮਝਾਇਆ, ਮੈਂ ਕਿਹਾ ਧੀਓ ਜੇ ਤੁਸੀਂ ਇਹ ਕੰਮ ਕਰਨੇ ਆ ਨਾ, ਤਨ ਢੱਕ ਕੇ ਕਰੋ। ਕਮ ਸੇ ਕਮ ਸਾਡਾ ਸੱਭਿਆਚਾਰ ਬਹੁਤ ਗੌਰਵਮਈ ਆ, ਬਹੁਤ ਉੱਚਾ ਆ।
ਬਿਲਕੁਲ।
ਜਿਹਦੀਆਂ ਅੱਜ ਦੇਖੋ, ਅੱਜ ਮਾਫ ਕਰਨਾ, ਸਾਡਾ ਸੱਭਿਆਚਾਰ ਇੱਕ ਸਟੇਜੀ ਰੂਪ ਤੇ ਰਹਿ ਗਿਆ। ਕਿਹਦੇ ਕਾਰਨ ਰਹਿ ਗਿਆ? ਸਾਡੇ ਕਾਰਨ। ਕਿਉਂ? ਅਸੀਂ ਵੈਸਟਰਨ ਕਲਚਰ ਦੇ ਵਿੱਚ ਢਲ ਗਏ, ਅਸੀਂ ਹਾਫ ਹਾਫ ਕੱਪੜੇ ਪਾਉਣ ਲੱਗ ਗਏ। ਅੱਛਾ, ਜਿਹੜੇ ਗੋਰੇ ਆ ਉਹ